ਸਤਿ ਸ੍ਰੀ ਅਕਾਲ।
ਸੂਬਾ ਪ੍ਰੈਸ ਸਕੱਤਰ ਸਰਦਾਰ ਬਿੱਕਰ ਸਿੰਘ।
ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਪ੍ਰੈਸ ਸਕੱਤਰ ਸਰਦਾਰ ਬਿੱਕਰ ਸਿੰਘ ਜੀ ਰੌਂਤਾ ਸਾਹਿਬ, ਉਹ ਵੀ ਜਿਹੜਾ ਇਸ ਵਕਤ ਸਨਮਾਨ ਕਰਨ, ਸਵਾਗਤ ਕਰਨ ਆਤਮਾ ਸਿੰਘ ਜੀ ਧੂਰਕੋਟ ਦਾ ਇੱਥੇ ਪਹੁੰਚੇ ਆ। ਔਰ ਲਾਈਵ ਦੇ ਨਾਲ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਮੋਹਤਬਰ ਸ਼ਖਸੀਅਤਾਂ ਜਿਹੜੀਆਂ ਸਵੇਰ ਤੋਂ ਲੈ ਕੇ ਪਹੁੰਚ ਰਹੀਆਂ, ਕਾਫਲੇ ਦੇ ਵਿੱਚ ਸ਼ਾਮਲ ਹੋਈਆਂ। ਹੋਰ, ਹਾਂਜੀ। ਰੌਂਤਾ ਸਾਹਿਬ, ਅੱਜ ਆਪਣੇ ਇਲਾਕੇ ਲਈ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਆਤਮਾ ਸਿੰਘ ਜੀ ਧੂਰਕੋਟ ਤੁਹਾਡੀ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਨੇ ਔਰ ਜਿਹੜੇ 111 ਮਰਜੀਵੜਿਆਂ ਦੇ ਵਿੱਚ ਜਿਹੜੇ ਮਰਨ ਵਰਤ ਤੇ ਬੈਠੇ ਸਨ, ਉਹ ਆਪਣਾ ਮਰਨ ਵਰਤ ਸਮਾਪਤ ਕਰਨ ਤੋਂ ਬਾਅਦ ਅੱਜ ਪਿੰਡ ਪਰਤੇ ਹੈ ਔਰ ਬੜੇ ਜੋਸ਼ੋ ਖਰੋਸ਼ ਦੇ ਨਾਲ ਲੋਕਾਂ ਨੇ ਉਹਨਾਂ ਦਾ ਸਵਾਗਤ ਕੀਤਾ। ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਤਮਾ ਸਿੰਘ ਨੇ ਜਦੋਂ ਤੋਂ ਅਸੀਂ ਇਹ ਜਥੇਬੰਦੀ ਬਣਾਈ ਹੈ, ਬਹੁਤ ਜ਼ਿਆਦਾ ਸਹਿਯੋਗ ਰਿਹਾ ਹੈ ਤੇ ਹੁਣ ਵੀ ਇਹ ਪਹਿਲਾਂ ਵੀ ਉੱਥੇ ਆਉਂਦੇ ਜਾਂਦੇ ਰਹੇ ਹੈ ਤੇ ਹੁਣ ਜਦੋਂ ਮਰਨ ਵਰਤ ਤੇ ਜਦੋਂ ਬਹਿਣਾ ਸੀ, ਇਹ ਹਿਮਾਚਲ ਗਏ ਵੇ ਸੀ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਮੇਰਾ ਨਾਂ ਇਹਦੇ ਵਿੱਚ ਸ਼ਾਮਲ ਹੋ ਗਿਆ, ਇਹ ਉੱਥੋਂ ਆਪਣੇ ਹਿਮਾਚਲ ਤੋਂ ਇਹਨਾਂ ਨੇ ਗੱਡੀ ਲਈ, ਗੱਡੀ ਲੈ ਕੇ ਖਨੌਰੀ ਬਾਰਡਰ ਤੇ ਪਹੁੰਚੇ ਤੇ ਉੱਥੇ ਜਾ ਕੇ 111 ਦੇ ਵਿੱਚ ਆਪਣਾ ਨਾਂ ਲਿਖਾਇਆ। ਇਹਦੇ ਨਾਲ ਮੋਗੇ ਜ਼ਿਲ੍ਹੇ ਦਾ, ਖਾਸ ਕਰਕੇ ਧੂੜਕੋਟ ਪਿੰਡ ਦਾ ਵੀ ਤੇ ਮੋਗੇ ਜ਼ਿਲ੍ਹੇ ਦਾ ਵੀ ਨਾਂ ਮੇਰਾ ਖਿਆਲ ਹੈ ਸਾਰੇ ਪੰਜਾਬ ਦੇ ਨਕਸ਼ੇ ਤੇ ਫੈਲ ਗਿਆ। ਇਸ ਵਾਸਤੇ ਸਾਡੇ ਜ਼ਿਲ੍ਹਾ ਪ੍ਰਧਾਨ ਆਤਮਾ ਸਿੰਘ ਜੀ ਵਧਾਈ ਦੇ ਪਾਤਰ ਹੈ। ਤੇ ਜਿਹੜੇ ਹੋਰ ਨੌਜਵਾਨ ਇੱਥੇ ਸੱਥਾਂ 'ਚ ਵੀ ਅਸੀਂ ਬੈਠੇ ਰਹਿੰਦੇ ਆ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਉਹ ਲੰਘ ਗਿਆ, ਫਲਾਨਾ ਲੰਘ ਗਿਆ, ਇਹਨੂੰ ਕੰਮ ਨਹੀਂ। ਜੇ ਆਪਾਂ ਉੱਥੇ ਦੋ ਦੋ ਚਾਰ ਚਾਰ ਦਿਨ ਵੀ ਲਾਈਏ ਤਾਂ ਆਪਣਾ ਇਕੱਠ ਦਿਸੂਗਾ। ਜੇ ਇਕੱਠ ਦਿਸੂਗਾ ਤਾਂ ਮੰਗਾਂ ਛੇਤੀ ਮੰਨੀਆਂ ਜਾਣਗੀਆਂ। ਹੁਣ ਜਿਵੇਂ ਆਤਮਾ ਸਿੰਘ ਨੇ ਕਿਹਾ ਵੀ 26 ਫਰਵਰੀ ਤੱਕ ਜੇ ਉੱਥੇ ਇਕੱਠ ਘਟਦਾ ਹੈ ਤਾਂ ਸਰਕਾਰ ਨੇ ਕਹਿਣਾ ਪਹਿਲਾਂ ਵਾਲੀ ਗੱਲ ਇਹ ਐਤਕੀ ਹੋਣ ਨਹੀਂ ਦੇਣੀ, ਵੀ ਮੰਗਾਂ ਮੰਨ ਲਈਆਂ, ਜਾਓ ਜਾਓ। ਹੁਣ ਜਿੰਨਾ ਚਿਰ ਲਿਖਤੀ ਰੂਪ ਦੇ ਵਿੱਚ ਨਹੀਂ ਮਿਲਦਾ, ਓਨਾ ਚਿਰ ਉਹ ਧਰਨਾ ਬਿਲਕੁਲ ਨਹੀਂ ਛੱਡਿਆ ਜਾਊ। ਜਿਹੜੀਆਂ ਯੂਨੀਅਨਾਂ ਜੇ ਮੈਂ ਉਹਨਾਂ ਨੂੰ ਬੇਨਤੀ ਕਰ ਸਕਦਾ, ਮੀਟਿੰਗਾਂ ਕਰਦੇ ਆ, ਕਿਤੇ ਪਾਥਣੀ ਜਾ ਕੇ ਕਰ ਲਈ, ਕਿਤੇ ਗਾਂਹ ਖਨੌਰੀ ਵੀ 18 ਕਿਲੋਮੀਟਰ ਹੈ, ਉੱਥੋਂ ਖਨੌਰੀ ਪਹੁੰਚਿਆ ਕਰਨ, ਮੀਟਿੰਗਾਂ ਬਾਅਦ ਚ ਕਰੀ ਚੱਲਾਂਗੇ। ਜੇ ਉਹਨਾਂ ਨੇ ਕ੍ਰੈਡਿਟ ਲੈਣਾ ਹੈ ਤੇ ਅਸੀਂ ਚਾਰ ਹਾਰ ਉਹਨਾਂ ਦੇ ਵੱਧ ਪਾ ਜਾਂਗੇ, ਪਰ ਉਹਨਾਂ ਦਾ ਜਾਣ ਦਾ ਜ਼ਰੂਰ ਹੱਕ ਬਣਦਾ ਹੈ, ਕਿਉਂ ਜਿਹੜਾ ਕਿਸਾਨੀ ਸੰਘਰਸ਼ ਹੈ ਉਹ ਨਾ ਹੀ ਇਕੱਲੇ ਆਤਮਾ ਸਿੰਘ ਦਾ ਹੈ, ਨਾ ਹੀ ਬਿੱਕਰ ਸਿੰਘ ਦਾ ਹੈ, ਨਾ ਹੀ ਜਿਹੜੇ ਖੜੇ ਆ ਇੱਥੇ ਉਹਨਾਂ ਦਾ ਹੈ। ਜੇ ਆਪਦੀ ਜਵਾਨੀ ਤੇ ਫਸਲਾਂ ਤੇ ਆਉਣ ਵਾਲੀਆਂ ਨਸਲਾਂ ਬਚਾਉਣੀਆਂ ਹੈ ਤੇ ਜ਼ਮੀਨ ਦੇ ਮਾਲਕ ਬਣੇ ਰਹਿਣਾ ਤੁਸੀਂ, ਤਾਂ ਇਸ ਚੀਜ਼ ਦਾ ਵੱਧ ਤੋਂ ਵੱਧ ਸਾਥ ਦਿਓ। ਇਹ ਨਾ ਸੋਚੋ ਮੈਂ ਫਲਾਨੀ ਯੂਨੀਅਨ 'ਚ ਹਾਂ ਯੂਨੀਅਨ ਵਾਲੇ ਮੈਨੂੰ ਕਹਿੰਦੇ ਆ, ਮੇਰੇ ਨਾਲ ਗੁੱਸੇ ਹੋ ਜਾਣਗੇ, ਪਰ ਜੇ ਉਹ ਗੁੱਸੇ ਹੁੰਦੇ ਆ, ਕਿਸੇ ਦੀ ਸੋਚ ਹੋ ਸਕਦਾ ਮੇਰੀ ਸੋਚ ਮਾੜੀ ਹੋਵੇ, ਪਰ ਤੁਸੀਂ ਜਾਓਗੇ, ਲੋਕ ਤੁਹਾਡਾ ਸਤਿਕਾਰ ਕਰਨਗੇ ਤੇ ਸਾਨੂੰ ਜ਼ਰੂਰ ਹੀ ਜਾਣਾ ਚਾਹੀਦਾ ਤੇ ਉਹਨਾਂ ਨੂੰ ਵੀ ਆਪਦੀ ਜਿੱਦ ਛੱਡ ਕੇ ਮੋਰਚੇ ਵੱਲ ਨੂੰ ਤੁਰਨਾ ਚਾਹੀਦਾ, ਤਾਂ ਜੋ ਪੰਜਾਬ ਦੀਆਂ ਜਿਹੜੀਆਂ ਕਿਸਾਨੀ ਮੰਗਾਂ ਹੈ, ਉਹ ਸਰਕਾਰ ਤੋਂ ਮਨਵਾਈਆਂ ਜਾ ਸਕਣ।
ਰੌਂਤਾ ਸਾਹਿਬ, ਅੱਜ ਜਿਹੜਾ ਇਕੱਠ ਸੀਗਾ ਸੰਘਰਸ਼ ਦਾ, ਇਹਦੇ ਵਿੱਚ ਮੈਂ ਆਪਦੇ ਅੱਖੀਂ ਦੇਖਿਆ ਹੈ, ਕਿਸਾਨ, ਮਜ਼ਦੂਰ, ਦੁਕਾਨਦਾਰ ਤੇ ਸਾਰੇ ਸੰਘਰਸ਼ੀ ਲੋਕ ਇਕੱਠੇ ਸੀਗੇ, ਨਾ ਕਿ ਇਕੱਲੇ ਕਿਸਾਨ ਸੀ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਗੱਲ ਹੈ ਜੀ। ਪਹਿਲੀ ਗੱਲ ਤਾਂ ਇਹ ਹੈ ਵੀ ਜੇ ਕਿਸਾਨ ਹੀ ਨਾ ਰਿਹਾ ਤਾਂ ਦੁਕਾਨਦਾਰ ਵੀ, ਇਹਨਾਂ ਦਾ ਵੀ ਕੁਝ ਨਹੀਂ ਬਣਨਾ। ਜੇ ਦੁਕਾਨਦਾਰ ਕਿਸਾਨ ਹੈ ਤੇ ਕਿਸਾਨ ਦੇ ਨਾਲ ਹੀ ਜਿਹੜਾ ਸਾਡਾ ਮਜ਼ਦੂਰ ਤਬਕਾ, ਉਹ ਕਿਸਾਨ ਦੇ ਨਾਲ ਹੀ ਹੈ। ਇਹਨਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ, ਪਰ ਸਰਕਾਰਾਂ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਇਹਨਾਂ ਨੂੰ ਪਾੜ ਕੇ ਵੱਖਰੋ ਵੱਖਰ ਕੀਤਾ ਜਾਵੇ, ਤਾਂ ਜੋ ਕਿਸਾਨ ਤੇ ਮਜ਼ਦੂਰ ਤੇ ਦੁਕਾਨਦਾਰ ਇਕੱਠੇ ਨਾ ਹੋ ਸਕਣ। ਬਹੁਤ ਵਧੀਆ ਗੱਲ ਹੈ, ਜਿਨ੍ਹਾਂ ਭਰਾਵਾਂ ਨੇ ਸਾਥ ਦਿੱਤਾ ਹੈ, ਉਹਨਾਂ ਦਾ ਹੀ ਧੰਨਵਾਦ ਕਰਦੇ ਹਾਂ। ਮੈਂ ਸੂਬਾ ਪ੍ਰਧਾਨ, ਸੂਬਾ ਪ੍ਰੈਸ ਸਕੱਤਰ ਹੋਣ ਦੇ ਨਾਤੇ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦਾ, ਤੇ ਜਿਹੜੇ ਅਜੇ ਰਾਏ ਕਰਦੇ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਤੁਸੀਂ ਵੀ ਸੰਘਰਸ਼ ਦੇ ਵਿੱਚ ਸਾਥ ਦਿਓ। ਇਹ ਜਿੰਨਾ ਸਾਡਾ ਸੰਘਰਸ਼ ਹੈ, ਓਨਾ ਹੀ ਤੁਹਾਡਾ ਹੈ। ਉਹੀ ਗੱਲ ਫੇਰ ਆ ਗਈ, ਨਸਲਾਂ ਤੁਹਾਡੀਆਂ ਵੀ ਖਰਾਬ ਹੋ ਰਹੀਆਂ, ਨਸਲਾਂ ਸਾਡੀਆਂ ਵੀ ਖਰਾਬ ਹੋ ਰਹੀਆਂ। ਜੇ ਸਰਕਾਰ ਦੇ ਸਾਹਮਣੇ ਇਕੱਠੇ ਹੋਵਾਂਗੇ, ਏਕੇ ਦਾ ਸਬੂਤ ਦੇਵਾਂਗੇ, ਤਾਂ ਸਰਕਾਰ ਨੇ ਝੁਕਣਾ, ਨਹੀਂ ਸਰਕਾਰ ਇਹ ਝੁਕਣ ਵਾਲੀ ਹੈ ਨਹੀਂ। ਆ ਭਾਰਤਮਾਲਾ ਯੋਜਨਾ ਕੱਢਤੀ, ਆ ਫਲਾਨੀ ਸੜਕ ਕੱਢਤੀ, ਪੈਲੀਆਂ ਦੇ ਜ਼ਮੀਨਾਂ ਦੀਆਂ ਤੁਹਾਡੀਆਂ ਲੀਰਾਂ ਕਰੀ ਜਾਂਦੇ ਆ। 50-50 ਕਿਲੋਮੀਟਰ ਦੇ ਇਹਨਾਂ ਦੇ ਕੱਟ ਰੱਖੇ ਹੋਏ ਆ, ਜਿਹਦੇ 2-2.5 ਕਿੱਲੇ ਰਹਿ ਗਏ ਉਧਰ, ਜਾਂ ਘੱਟ ਰਹਿ ਗਈ ਜਾਂ ਵੱਧ ਰਹਿ ਗਈ, ਕਿੱਥੋਂ 50 ਕਿਲੋਮੀਟਰ ਦਾ ਡੀਜ਼ਲ ਬਾਲ ਕੇ ਉਧਰ ਆਊ? ਉਹ ਜੱਟਾਂ ਨੂੰ ਮਹਿੰਗੀ ਸਸਤੀ ਦੇਣੀ ਪੈਣੀ ਹੈ। ਤੇ ਨਾਲ ਦੀ ਵੱਟ ਵਾਲੇ ਨੂੰ ਵੀ ਪਤਾ ਹੁੰਦਾ ਹੈ ਵੀ ਇਹਨੇ ਇੱਥੇ ਆਉਣਾ ਨਹੀਂ, ਦੇਈ ਜਾਣੀ ਹੈ, ਉਹ ਭਾਅ ਵੱਧਦਾ ਨਹੀਂ। ਸੋ ਸਾਰਿਆਂ ਦਾ ਇਹਦੇ ਵਿੱਚ ਨੁਕਸਾਨ ਹੈ, ਕਿਸਾਨੀ ਦਾ ਵੀ ਨੁਕਸਾਨ ਹੈ, ਮਜ਼ਦੂਰ ਤਬਕੇ ਦਾ ਵੀ ਨੁਕਸਾਨ ਹੈ ਤੇ ਦੁਕਾਨਦਾਰਾਂ ਦਾ ਤੇ ਹੋਰ ਜਿੰਨੇ ਵੀ ਇਹਨਾਂ ਧੰਦਿਆਂ ਨਾਲ ਜੁੜੇ ਆ, ਸਾਰਿਆਂ ਦਾ ਨੁਕਸਾਨ ਹੀ ਨੁਕਸਾਨ ਹੈ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਥ ਦਿਓ।
ਧੰਨਵਾਦ।
ਵਾਹਿਗੁਰੂ ਜੀ। ਆਜਾ ਵੀਰੇ।
ਇਹਦੀ ਕੁਰਬਾਨੀ ਹੈ, ਇਹਨੇ ਪਸ਼ੂ ਸਾਂਭੇ ਤਾਂ ਆਪਾਂ ਬੈਠੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪ੍ਰਦੀਪ, ਇਹਦੀ ਕੁਰਬਾਨੀ ਆ, ਇਹਨੇ ਘਰ ਸਾਰਾ, ਖੇਤੀ ਇਹਨੇ ਸਾਂਭੀ।
ਅੱਛਾ, ਤੁਹਾਡੇ ਉੱਥੇ ਮੋਰਚੇ ਤੇ ਜਾਣ ਤੋਂ ਬਾਅਦ ਜਿਹੜਾ
ਮਰਨ ਵਰਤਨ ਦਾ ਟਾਈਮ 11:30 ਵਜੇ ਸੂਬਾ ਪ੍ਰਧਾਨ ਸਰਦਾਰ ਗੁਰਿੰਦਰ ਸਿੰਘ ਭੰਗੂ ਦਾ ਫੋਨ ਆਇਆ। ਅਸੀਂ ਘਰੇ ਇਕੱਠੇ ਸੀ। ਤੇ ਕਿਹਦੇ ਨਾਲ ਰਾਏ ਕਰਨੀ ਆ? ਮੈਂ ਕਿਹਾ ਬਸ ਜਿਹੜਾ ਮਨ ਬਣ ਗਿਆ, ਬਣ ਗਿਆ। ਬਾਈ ਨੂੰ ਲਾਇਆ, ਕਾਲੇ ਨੂੰ ਲਾਇਆ ਫੋਨ। ਬਾਈ ਲਾ ਕੇ ਤੇ ਬਾਈ ਕਹਿੰਦਾ ਮੈਂ ਆਪੇ ਸਾਂਭੂ। ਖੇਤੀ ਵੀ ਇਹਨੇ ਸਾਂਭੀ, ਪਸ਼ੂ ਵੀ ਸਾਰੇ, ਤੇ ਮਾਤਾ ਦੀ ਵੀ ਸੇਵਾ ਇਹਨੇ ਕੀਤੀ ਆ। ਇਹਦੂੰ ਵੱਡੀ ਕੋਈ ਕੁਰਬਾਨੀ ਨਹੀਂ। ਸਾਰਾ ਸਿਹਰਾ ਇਹਨੂੰ ਹੀ ਜਾਂਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੋ।
ਸਤਿ ਸ੍ਰੀ ਅਕਾਲ।
ਬੋਲੋਗੇ?
ਠੀਕ ਹੈ ਜੀ, ਨਿੰਦਾ ਬੋਲ।
ਆ ਜਾਓ, ਆ ਤੁਸੀਂ ਫੜ ਲਓ। ਸਰਪੰਚ ਸਾਹਿਬ, ਤੁਸੀਂ ਇਸ ਮੌਕੇ ਤੇ ਕੀ ਕਹਿਣਾ ਚਾਹੋਗੇ? ਅੱਜ ਪਿੰਡ ਦੇ ਵਿੱਚ ਪਹੁੰਚੇ ਆ, ਪਹਿਲਾਂ ਕਾਫਲਾ ਉੱਥੋਂ ਹਾਈਵੇ ਤੋਂ ਜਿਸ ਢੰਗ ਦੇ ਨਾਲ ਕਾਫਲਾ ਆਇਆ, ਵਾਕਈ ਉਹ ਦ੍ਰਿਸ਼ ਹੈ ਜਿਹੜੇ ਬੜੇ ਦਿਲ ਖਿੱਚਵੇਂ ਦ੍ਰਿਸ਼ ਸੀਗੇ, ਨੌਜਵਾਨਾਂ ਦੇ ਵਿੱਚ ਇੰਨਾ ਜੋਸ਼ ਦੇਖ ਕੇ ਆਤਮਾ ਸਿੰਘ ਧੂਰਕੋਟ ਦਾ ਜਿਸ ਢੰਗ ਨਾਲ ਸਵਾਗਤ ਕੀਤਾ ਗਿਆ ਤੇ ਹੁਣ ਪਾਰਕ ਦੇ ਵਿੱਚ ਜਿਹੜੀ ਇਕੱਤਰਤਾ ਹੋਈ ਹੈ, ਤੁਸੀਂ ਕੀ ਕਹਿਣਾ?
ਸਭ ਤੋਂ ਪਹਿਲਾਂ ਢਿੱਲੋਂ ਸਾਹਿਬ, ਅਕਾਲ ਪੁਰਖ ਪਰਮਾਤਮਾ ਦਾ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਬੁੱਧੀ ਬਖਸ਼ੀ, ਉਹਨਾਂ ਨੂੰ ਮੀਟਿੰਗ ਦਾ ਸਮਾਂ ਦਿੱਤਾ, ਉਹਨਾਂ ਨੂੰ ਦਿਸਿਆ ਵੀ ਕਿਸਾਨ ਉੱਥੇ ਜੂਝਦੇ ਆ ਸਾਰੇ, ਉੱਥੇ ਸਿਆਲ ਲੰਘੇ ਉਹਨਾਂ ਦੇ ਤੇ 122 ਯੋਧੇ ਬੈਠੇ ਸੀ, ਪਹਿਲਾਂ ਡੱਲੇਵਾਲ ਸਾਹਿਬ ਬੈਠੇ ਸੀ, ਉਹਨਾਂ ਨੂੰ ਅਕਲ ਦਿੱਤੀ, ਵਾਹਿਗੁਰੂ ਦੀ ਅਪਾਰ ਕਿਰਪਾ ਨਾਲ ਹੋਇਆ। ਜਿਹੜਾ ਅੱਜ ਜਾਹੋ ਜਲਾਲ ਤੁਸੀਂ ਰਸਤੇ 'ਚ ਸਾਰਾ ਕਵਰ ਕੀਤਾ, ਉਹ ਆਤਮਾ ਸਿੰਘ ਦੀ ਕੁਰਬਾਨੀ ਸਭ ਤੋਂ ਵੱਡੀ ਗੱਲ ਆ। ਬਹੁਤ ਧੰਨਵਾਦ ਜਿਹਨੇ ਸਾਡੇ ਪਿੰਡ ਦਾ ਪਾਸਿਓਂ, ਮੈਂ ਤਾਂ ਪਹਿਲਾਂ ਵੀ ਜਿਵੇਂ ਦੱਸਿਆ, ਸਾਡੇ ਨਿਹਾਲ ਸਿੰਘ ਵਾਲੇ ਤੋਂ ਜਿਹੜੇ ਦੁਕਾਨਦਾਰ ਆ, ਉਹ ਵੀ ਬਹੁਤ ਜ਼ਿਆਦਾ ਪਹੁੰਚੇ ਹੋਏ ਸੀ, ਬੇਸ਼ੱਕ ਖੇਤੀਬਾੜੀ ਕਿੱਤੇ ਦੇ ਨਾਲ ਨਹੀਂ ਸੰਬੰਧਿਤ। ਬਹੁਤ ਬਹੁਤ ਧੰਨਵਾਦ ਅਸੀਂ ਆਤਮਾ ਸਿੰਘ ਦਾ ਕਰਦੇ ਆ। ਵਾਕਈ ਲੋਕ ਨਾਲ ਜੁੜਦੇ ਆ ਜਦੋਂ ਕੋਈ ਕੁਰਬਾਨੀ ਕਰਦਾ, ਕਿਉਂਕਿ ਬਹੁਤ ਵੱਡੀ ਕੁਰਬਾਨੀ ਆ, ਭੁੱਖਾ ਤਿਹਾਇਆ ਰਹਿਣਾ ਬਹੁਤ ਔਖਾ, ਉਹ ਵੀ ਸਰਦੀਆਂ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਆ ਇਹ। 6 ਦਿਨ ਲੰਘੇ, 6 ਦਿਨ ਬਹੁਤ ਹੁੰਦੇ ਆ। 6.5 ਕਿਲੋ ਭਾਰ ਸਾਡੇ ਪ੍ਰਧਾਨ ਜੀ ਦਾ ਘਟ ਚੁੱਕਿਆ ਸੀ ਉੱਥੇ। ਉਲਟੀਆਂ ਵੀ ਲੱਗ ਗਈਆਂ ਸੀ ਇੱਕ ਦਿਨ, ਕਿਉਂਕਿ ਠੰਡ ਆ ਬਹੁਤ ਜ਼ਿਆਦੇ, ਪਰ ਡਟੇ ਰਹੇ ਯੋਧੇ, ਕੋਈ ਕਿਸੇ ਨੇ ਮੈਦਾਨ ਨਹੀਂ ਛੱਡਿਆ। ਤੇ ਬਾਕੀ ਰੇਸ਼ਮ ਸਿੰਘ ਦਾ ਧੰਨਵਾਦ ਅਸੀਂ ਪਿੰਡ ਵੱਲੋਂ ਵੀ ਕਰਦੇ ਹਾਂ, ਕਿਉਂਕਿ ਮਗਰੋਂ ਘਰ ਦੀ ਸਾਰੀ ਜ਼ਿੰਮੇਵਾਰੀ ਸਾਂਭੀ ਮਗਰੋਂ ਸਾਰਾ, ਕਿਉਂਕਿ ਬੰਦਾ ਕੋਈ ਚਿੰਤਾ ਨਹੀਂ ਸੀ ਇਹਨੂੰ ਵੀ ਪਿੱਛੇ ਸੀਗਾ ਬੰਦਾ ਕੋਈ। ਸਾਰੇ ਸਮੁੱਚੇ ਨਗਰ ਦਾ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਵੱਲੋਂ, ਜਿੰਨੇ ਵੀ ਇੱਥੇ ਸਾਰੀ ਸੰਗਤ ਪਹੁੰਚੀ ਆ, ਇਹਦੇ ਸਾਰੇ ਕਾਫਲੇ ਰੂਪ ਵਿੱਚ ਆਏ ਆ, ਬਾਹਰੋਂ ਜਥੇਬੰਦੀ ਦੇ ਨੁਮਾਇੰਦੇ ਆਏ ਆ, ਇਹਨਾਂ ਸਾਰਿਆਂ ਦਾ ਅਸੀਂ ਆਪ ਦੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਤਮਾ ਸਿੰਘ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਔਰ ਨਗਰ ਦੇ ਵਿੱਚ ਅਸੀਂ ਯਾਦ ਵੀ ਰੱਖਾਂਗੇ। ਸਾਡੇ ਪਿੰਡ ਪਹਿਲਾਂ ਵੀ ਜਿਹੜਾ ਲੱਗਿਆ ਸੀ, ਉਦੋਂ ਵੀ ਇੱਕ ਵਾਰ ਸ਼ਹੀਦੀ ਹੋਈ ਸੀ, ਪੱਕਾ ਨਾਂ ਮੇਰੇ ਯਾਦ ਨਹੀਂ, ਸੁੱਖੋ ਅਸੀਂ ਕਹਿੰਦੇ ਸੀ, ਉਹਨਾਂ ਦੀ ਸ਼ਹੀਦੀ ਹੋਈ ਸੀ, ਸੁਖਮੰਦਰ ਸਿੰਘ ਸੁੱਖੋ। ਸਾਡੇ ਪਿੰਡ ਦਾ ਪਹਿਲਾਂ ਵੀ ਕੁਰਬਾਨੀ ਹੈ ਤੇ ਇਹ ਬਹੁਤ ਵੱਡੀ ਆਪਦੀ ਜਿੰਦ ਜਾਨ ਦਾਅ ਤੇ ਲਾਈ ਹੈ। ਇਹ ਸਾਡਾ ਨਗਰ, ਇਹ ਸੁਭਾਗਾ, ਪਰਮਾਤਮਾ ਦੀ ਕਿਰਪਾ, ਇਹਨਾਂ ਦਾ ਬਹੁਤ ਧੰਨਵਾਦ ਢਿੱਲੋਂ ਸਾਹਿਬ।
ਜੀ, ਬਹੁਤ ਬਹੁਤ ਧੰਨਵਾਦ ਜੀ। ਨਰਿੰਦਰ ਸਿੰਘ ਜੀ ਨਿੰਦਾ, ਜਿਨ੍ਹਾਂ ਨੇ ਹੁਣੇ ਹੁਣੇ ਮੁਖਾਤਿਬ ਹੋਏ ਆ, ਉਹਨਾਂ ਦਾ ਕਹਿਣਾ ਕਿ ਜਿਹੜਾ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਜਿਹੜਾ ਆਤਮਾ ਸਿੰਘ ਜੀ ਦਾ ਨਾਮ ਹੈ ਉਹ ਦਰਜ ਹੋਵੇਗਾ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਹੈ। ਮਾਤਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਸਰਪੰਚ ਸਾਹਿਬ ਦੇ ਮਾਤਾ ਜੀ।
ਹਾਂਜੀ ਪ੍ਰਦੀਪ ਜੀ, ਮੈਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਹਰੇਕ ਸਮੇਂ ਦੇ ਵਿੱਚ ਸਾਡੇ ਨਾਲ ਸਹਿਯੋਗ ਦਿੰਦੇ ਹੋ, ਕਿ ਕੋਈ ਵੀ ਦੁੱਖ ਹੈ, ਕੋਈ ਸੁੱਖ ਹੈ, ਹਰੇਕ ਗੱਲ ਦੇ ਵਿੱਚ ਤੁਸੀਂ ਪਹਿਲੇ ਟਾਈਮ ਤੇ ਪਹੁੰਚਦੇ ਹੋ। ਅੱਛਾ, ਦੂਜੀ ਗੱਲ, ਜੋ ਕੁਛ ਆਤਮਾ ਸਿੰਘ ਨੇ ਅੱਜ ਖੱਟੀ ਖੱਟ ਕੇ ਪਿੰਡ ਨੂੰ ਦਿੱਤੀ ਹੈ, ਮੈਂ ਇਹ ਕਹਿੰਦੀ ਆ ਕਿ ਸਾਡੇ ਦੇਖੋ, ਇੱਕ ਮਾਂ ਹੋਣ ਦੇ ਨਾਤੇ ਮੈਂ ਕਹਿੰਦੀ ਹਾਂ ਕਿ ਸਾਡੇ ਨਵੇਂ ਬੱਚਿਆਂ ਨੂੰ ਇਹ ਤੋਂ ਸੇਧ ਲੈਣੀ ਚਾਹੀਦੀ ਹੈ।
ਠੀਕ ਹੈ ਕਿ ਨਾ? ਕਿ ਮਾਵਾਂ ਜਨਮ ਦਿੰਦੀਆਂ ਨੇਗੀਆਂ, ਕਿ ਮਾਵਾਂ ਇਹ ਨਹੀਂ ਕਰਮ ਲਿਖਦੀਆਂ ਵੀ ਇਹਦੇ ਕਰਮਾਂ 'ਚ ਕੀ ਕੁਛ ਲਿਖਿਆ। ਜਿਉਂ ਜਿਉਂ ਉੱਘੜਦੀ ਆ, ਸਾਨੂੰ ਧੀਆਂ ਪੁੱਤਾਂ ਦਾ ਪਤਾ ਉਦੋਂ ਲੱਗਦਾ। ਪਰ ਜੋ ਕੁਛ ਇਹਨੇ ਖੱਟੀ ਖੱਟ ਕੇ ਅੱਜ ਪਿੰਡ ਨੂੰ ਦਿੱਤੀ ਹੈ, ਜਿੰਨਾ ਫਖਰ ਨਾਲ ਸਾਡਾ ਸਿਰ ਉੱਚਾ ਹੈ। ਪਰ ਮਾਂ ਹੋਣ ਦੇ ਨਾਤੇ ਇੱਕ ਗੱਲੋਂ ਠੀਕ ਹੈ ਕਿ ਜਦੋਂ ਉੱਥੇ ਬੈਠਾ ਸੀ ਉਦੋਂ ਸਾਡੇ ਮਨ ਜਿਹੜੇ ਡੋਲਦੇ ਸੀ, ਅੱਜ ਹੌਸਲੇ ਨਾਲ ਅੱਜ ਸਾਡੇ ਸਿਰ ਉੱਚੇ ਹਾਂਜੀ, ਹਾਂਜੀ।
ਮਾਤਾ ਜੀ, ਪਿੰਡ ਨੇ ਵੀ ਏਕੇ ਤੇ ਪਿਆਰ ਦਾ ਸਬੂਤ ਦਿੱਤਾ ਹੈ ਅੱਜ।
ਹਾਂਜੀ, ਹਾਂਜੀ।
ਉਹ ਵੀ ਇੱਕ ਮਿਸਾਲ ਕਾਇਮ ਕਰ ਦਿੱਤੀ ਹੈ ਕਿ ਪਿੰਡ ਨੇ ਜਿਸ ਨਿੱਘ ਨਾਲ ਉਹਨਾਂ ਨੂੰ ਸਵਾਗਤ ਕੀਤਾ ਤੇ ਲੈ ਕੇ ਆਏ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਜੋ ਕਿ ਅਸੀਂ ਦੇਖੋ ਜੀ, ਸਾਡਾ ਨਗਰ ਹੈ ਜੋ, ਮੈਂ ਕਹਿੰਦੀ ਹਾਂ ਵੀ ਐਡਾ ਵਡਭਾਗਾ ਨਗਰ ਹੈ ਕਿ ਕਿਸੇ ਗੱਲ 'ਚ ਪਿੱਛੇ ਨਹੀਂ ਹਟਣ ਵਾਲਾ, ਕਿਉਂਕਿ ਜੋ ਕੁਛ ਵੀ ਕਿਤੇ ਵੀ ਕਿਸੇ ਤੇ ਕੋਈ ਦੁੱਖ ਤਕਲੀਫ ਹੈ ਜਾਂ ਕੋਈ ਟਾਈਮ ਚੰਗਾ ਆਉਂਦਾ, ਉਸ ਟਾਈਮ ਤੇ ਅਸੀਂ ਇੱਕ ਦੂਜੇ ਦੇ ਨਾਲ ਸਾਥ ਨਿਭਾਉਂਦੇ ਹਾਂ। ਇਹ ਅੱਜ ਇਕੱਲੇ ਨਹੀਂ ਹੈ ਵੀ ਧੂਰਕੋਟ ਦਾ ਨਾਂ ਪੈਂਦਾ ਕਿ ਬਲਾਕ ਨਿਹਾਲ ਸਿੰਘ ਵਾਲਾ ਦਾ ਵੀ ਨਾਂ ਪੈਂਦਾ, ਅੱਜ ਮੋਗਾ ਜ਼ਿਲ੍ਹੇ ਦਾ ਵੀ ਨਾਂ ਪੈਂਦਾ ਜੇ। ਹਾਂਜੀ, ਆਤਮਾ ਸਿੰਘ ਨੇ ਖੱਟੀ ਖੱਟ ਕੇ ਜੋ ਸਾਨੂੰ ਅੱਜ ਝੋਲੀ ਸਾਡੇ ਪਾਈ ਆ ਮਾਵਾਂ ਦੇ, ਉਹ ਅਸੀਂ ਕਿਤੇ ਵੀ ਦੇਣ ਨਹੀਂ ਦੇ ਸਕਦੇ।
ਬਿਲਕੁਲ ਜੀ, ਆਤਮਾ ਸਿੰਘ ਜੀ ਧੂਰਕੋਟ ਅੱਜ ਸਮੁੱਚੀ ਕਿਸਾਨੀ ਦੇ ਹੋ ਚੁੱਕੇ ਨੇ, ਕਿਉਂਕਿ ਬਹੁਤ ਘੱਟ ਉਹ ਲੋਕ ਹੁੰਦੇ ਨੇ ਜੋ ਆਪਣੇ ਪੰਥ ਲਈ, ਆਪਣੀ ਕੌਮ ਲਈ, ਆਪਣੇ ਜਿਹੜਾ ਮਜ਼ਹਬ ਲਈ, ਕਿਸਾਨੀ ਲਈ ਜਿਉਂਦੇ ਆ।
ਬਹੁਤ ਬਹੁਤ ਧੰਨਵਾਦ।
ਔਰ ਕਿਉਂਕਿ ਆਪਣੇ ਲਈ ਤਾਂ ਹਰ ਇੱਕ ਜਿਉਂਦਾ ਹੈ, ਔਰ ਉਹ ਲੋਕ ਜਾਣੇ ਜਾਂਦੇ ਆ ਦੁਨੀਆ ਦੇ ਵਿੱਚ, ਉਹਨਾਂ ਦਾ ਨਾਮ ਬਣਦਾ ਹੈ ਜੋ ਦੂਸਰਿਆਂ ਲਈ ਜਿਉਂਦੇ ਆ। ਆਤਮਾ ਸਿੰਘ ਜੀ ਧੂਰਕੋਟ, ਜਿਨ੍ਹਾਂ ਨੇ ਆਪਣਾ ਕਿਸਾਨੀ ਧਰਮ ਸਾਡਾ ਔਰ ਉਸ ਦੀ ਖਾਤਰ ਉਹਨਾਂ ਨੇ ਜਿਹੜਾ ਮਰਨ ਵਰਤ ਤੇ ਬੈਠਣ ਦਾ ਫੈਸਲਾ ਲਿਆ, ਔਰ ਪਿੰਡ ਨੇ ਜਿਹੜਾ ਅੱਜ ਸਾਥ ਦਿੱਤਾ ਹੈ, ਪਿੰਡ ਨੇ ਜਿਹੜਾ ਉਹਨਾਂ ਪ੍ਰਤੀ ਜਿਹੜਾ ਨਿੱਘ ਤੇ ਪਿਆਰ ਦਿਖਾਇਆ ਹੈ, ਮੇਰੇ ਖਿਆਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਿੰਡ ਦੇ ਵਿੱਚੋਂ ਬਹੁਤ ਆਤਮਾ ਸਿੰਘ ਜਿਹੜੇ ਪੈਦਾ ਹੋਣਗੇ। ਤੇ ਸੋ ਇਹੀ ਅਸੀਂ ਅਰਦਾਸ ਕਰਦੇ ਹਾਂ ਕਿ ਸਾਡੇ ਜਿਹੜੇ ਆਗੂ ਨੇ ਉਹ ਵੀ ਤੰਦਰੁਸਤ ਹੋਣ ਤੇ ਇਹ ਮੋਰਚਾ ਜਲਦੀ ਜਿਹੜਾ ਸੁੱਖ ਸਾਂਦ ਨਾਲ ਜਿਹੜਾ ਫਤਿਹ ਹੋਵੇ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਧੂਰਕੋਟ ਰਣਸੀਂਹ ਦੇ ਵਿੱਚ, ਔਰ ਜਿੱਥੇ ਅੱਜ ਇੱਕ ਇਤਿਹਾਸ ਦੇ ਜੀ।
ਅਰਦਾਸ ਹੋਊਗੀ। ਅਰਦਾਸ ਹੋਊਗੀ, ਹੁਣ ਪਾਠੀ ਆ ਗਏ, ਅਰਦਾਸ ਹੋਊਗੀ, ਬਾਅਦ ਚ ਚਾਹ ਪਾਣੀ ਦਾ ਸਾਰਾ ਪ੍ਰਬੰਧ ਆ।
ਇਸ ਤੋਂ ਬਾਅਦ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਜਾਵੇਗਾ। ਸ਼ੁਕਰਾਨੇ ਵਜੋਂ ਇੱਥੇ ਹੀ ਪਾਰਕ ਦੇ ਵਿੱਚ ਅਰਦਾਸ ਹੋਵੇਗੀ। ਅਰਦਾਸ ਤੋਂ ਬਾਅਦ ਜਿਹੜਾ
ਉੱਥੇ ਆ ਜਾ ਆਪਣੇ ਸਰਪੰਚ।
ਜੀ ਜੀ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਰਦਾਸ ਦੇ ਲਈ ਇਕੱਤਰ ਹੋਈਏ ਕਿ ਆਪਣੇ ਕਿਸਾਨੀ ਦੇ ਲਈ, ਸਰਬੱਤ ਦੇ ਭਲੇ ਲਈ ਜਿਹੜੀ ਅਰਦਾਸ ਕਰੀਏ ਤਾਂ ਕਿ ਸੁੱਖ ਸਾਂਦ ਦੇ ਨਾਲ ਇਹ ਮੋਰਚਾ ਹੈ ਜਿਹੜਾ ਜਲਦੀ ਫਤਿਹ ਹੋਵੇ ਤੇ ਸਾਡੇ ਜਿਹੜੇ ਆਗੂ ਹੈ ਉਹ ਤੰਦਰੁਸਤ ਹੋ ਕੇ ਆਪਣੇ ਪਰਿਵਾਰਾਂ ਦੇ ਵਿੱਚ ਆਉਣ। ਜਿਵੇਂ ਅੱਜ ਆਤਮਾ ਸਿੰਘ ਜੀ ਪਹੁੰਚੇ ਹੈ, ਆਈਂ ਡੱਲੇਵਾਲ ਸਾਹਿਬ ਵੀ ਜਿਹੜਾ ਤੰਦਰੁਸਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਉਣ ਤੇ ਮੋਰਚਾ ਜਿੱਤ ਕੇ ਇੱਥੋਂ ਆਈਏ, ਇਹ ਪ੍ਰਮਾਤਮਾ ਅੱਗੇ ਅਰਦਾਸ ਹੈ। ਹੁਣ ਜਿਹੜੀ ਬਿਰਥੀ ਕਦੇ ਨਾ ਜਾਈ ਜਨ ਕੀ ਅਰਦਾਸ, ਜਿਹੜੀ ਸੰਗਤ ਦੀ ਅਰਦਾਸ ਹੈ, ਕਹਿੰਦੇ ਨੇ ਕਦੇ ਵੀ ਬਿਰਥੀ ਨਹੀਂ ਜਾਂਦੀ। ਉਹ ਪ੍ਰਮਾਤਮਾ ਸੰਗਤ ਦੀ ਅਰਦਾਸ ਨੇੜੇ ਹੋ ਕੇ ਸੁਣਦਾ ਹੈ ਤੇ ਅੱਜ ਸੰਗਤ ਰੂਪ ਦੇ ਵਿੱਚ ਇੱਥੇ ਅਰਦਾਸ ਕੀਤੀ ਜਾਵੇਗੀ। ਤੁਸੀਂ ਦੇਖੋ।
ਸ਼ੇਰੇ ਪੰਜਾਬ ਸਰਦਾਰ ਬਿੱਕਰ ਸਿੰਘ ਜੀ ਰੌਤਾ, ਉਹ 2 ਮਿੰਟ ਲਈ ਸੰਗਤਾਂ ਨੂੰ ਸੰਬੋਧਨ ਕਰਨਗੇ। ਸਰਦਾਰ ਬਿੱਕਰ ਸਿੰਘ ਜੀ ਰੌਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਜਿੰਨੇ ਵੀ ਤੁਸੀਂ ਆਪਣੇ ਜ਼ਰੂਰੀ ਕੰਮਾਂ ਧੰਦਿਆਂ ਨੂੰ ਛੱਡ ਕੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਵੱਲੋਂ ਤੇ ਨਗਰ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ। ਜਿੰਨੇ ਕਦਮ ਤੁਸੀਂ ਚੱਲ ਕੇ ਆਏ ਆ, ਉਹ ਸਿਰ ਮੱਥੇ। ਆਤਮਾ ਸਿੰਘ ਨੇ ਧਰਨੇ ਦੇ ਵਿੱਚ ਮਰਨ ਵਰਤ ਤੇ ਬੈਠ ਕੇ
ਸਾਊਂਡ ਤੇ ਬੋਲਣਾ।
ਪੰਜਾਬ ਦੇ ਵਿੱਚ ਮੋਗੇ ਜ਼ਿਲ੍ਹੇ ਦਾ ਨਾਮ ਚਮਕਾ ਦਿੱਤਾ ਹੈ। ਜਿੱਥੇ ਮੋਗਾ ਜ਼ਿਲ੍ਹਾ ਯਾਦ ਰੱਖਿਆ ਜਾਊ, ਉੱਥੇ ਧੂੜਕੋਟ ਪਿੰਡ ਵੀ ਲੋਕਾਂ ਦੇ ਚੇਤਿਆਂ ਦੇ ਵਿੱਚ ਵਸੂ। ਸਾਡਾ ਇੱਕ ਕਿਸਾਨ ਯੂਨੀਅਨ ਦਾ ਸਾਥੀ ਸੁਖਮੰਦਰ ਸਿੰਘ, ਉਹ ਵੀ ਧੂੜਕੋਟ ਦਾ ਸੀ, ਜੋ ਪਿਛਲੇ ਸੰਘਰਸ਼ ਦੇ ਵਿੱਚ ਸ਼ਹੀਦ ਹੋ ਗਿਆ ਸੀ।
ਕਿਹਦਾ?
ਇੱਥੋਂ ਤੱਕ ਮਰਨ ਵਰਤ ਦੀ ਗੱਲ ਹੈ।
ਅੱਛਾ, ਅੱਛਾ।
ਸਰਕਾਰ ਇਹ ਮੰਨਦੀ ਹੈ, ਮੈਡੀਕਲ ਸਾਇੰਸ ਕਹਿੰਦੀ ਹੈ ਵੀ ਜਿਹੜਾ ਬੰਦਾ ਮਰਨ ਵਰਤ ਤੇ ਬੈਠਦਾ ਹੈ, ਇੱਕ ਹਫ਼ਤੇ ਬਾਅਦ ਉਹਦੀ ਕਦੇ ਵੀ ਮੌਤ ਹੋ ਸਕਦੀ ਹੈ। ਸਭ ਤੋਂ ਔਖਾ ਮਰਨ ਵਰਤ ਤੇ ਬੈਠਣਾ ਹੈ। ਸਾਡੇ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਅੱਜ 56ਵਾਂ ਦਿਨ ਹੈ।
ਜੇ ਮੈਂ ਇਹ ਗੱਲ ਕਹਾਂ ਕਿ ਪ੍ਰਮਾਤਮਾ ਉਹਨਾਂ ਦੇ ਸਿਰ ਤੇ ਆਪ ਹੱਥ ਰੱਖੀ ਬੈਠੇ ਹੈ, ਤਾਂ ਇਹ ਕੋਈ ਅਤਿਕਥਨੀ ਗੱਲ ਨਹੀਂ ਹੋਊਗੀ। ਕਿਉਂ ਮੈਡੀਕਲ ਸਾਇੰਸ ਜਿਹੜੀ ਹੈ ਉਹ ਕਹਿੰਦੀ ਹੈ ਵੀ ਅੰਨ ਤੋਂ ਬਿਨਾਂ 30 ਦਿਨ, ਪਾਣੀ ਤੋਂ ਬਿਨਾਂ 3 ਦਿਨ ਤੇ ਹਵਾ ਤੋਂ ਬਿਨਾਂ 3 ਸਕਿੰਟ ਬੰਦਾ ਜਿਉਂਦਾ ਰਹਿ ਸਕਦਾ। ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੇ ਪਾਣੀ ਵੀ ਨਹੀਂ ਪਚ ਰਿਹਾ, ਰੋਟੀ ਖਾਧੀ ਨੂੰ 2 ਮਹੀਨੇ ਹੋਣ ਵਾਲੇ ਹੈ, ਪਾਣੀ ਉਹਨਾਂ ਦਾ ਅੰਦਰ ਖੜਦਾ ਨਹੀਂ ਤੇ ਮੈਡੀਕਲ ਇਲਾਜ ਕੋਈ ਉਹ ਲੈ ਨਹੀਂ ਰਹੇ। ਉਹ ਇੱਕ ਪਰਮਾਤਮਾ ਦਾ, ਉਸ ਵਾਹਿਗੁਰੂ ਦਾ, ਉਸ ਅਕਾਲ ਪੁਰਖ ਦਾ ਕਰਿਸ਼ਮਾ ਹੀ ਹੈ ਜਿਹਦੇ ਆਸਰੇ ਉਹ ਸਾਡੇ ਵਿੱਚ ਬੈਠੇ ਹੈ। ਪਿੱਛੇ ਵੀ ਜਿਹੜੀਆਂ ਗਲਤੀਆਂ ਹੋਈਆਂ, ਉਹਨਾਂ ਗਲਤੀਆਂ ਤੋਂ ਸਿੱਖਿਆ ਲੈਂਦੇ ਹੋਏ ਜਿੰਨਾ ਚਿਰ ਸਰਕਾਰ ਲਿਖ ਕੇ ਨਹੀਂ ਦੇਊਗੀ, ਓਨਾ ਚਿਰ ਧਰਨਾ ਉੱਥੇ ਚੱਲਦਾ ਰਹੇਗਾ। ਬੇਸ਼ੱਕ ਜਗਜੀਤ ਸਿੰਘ ਡੱਲੇਵਾਲ ਜੀ ਸਹਿਮਤ ਹੋਏ ਹੈ, ਉਹ ਰੋਟੀ ਖਾਣ ਵਾਸਤੇ ਨਹੀਂ ਸਹਿਮਤ ਹੋਏ, ਉਹ ਸਿਰਫ ਮੈਡੀਕਲ ਇਲਾਜ ਲੈਣ ਵਾਸਤੇ ਸਹਿਮਤ ਹੋਏ ਹੈ। ਉਹ ਵੀ ਜਦੋਂ ਜਿਹੜੇ ਸਾਡੇ 121 ਮਰਜੀਵੜੇ ਧਰਨੇ ਤੇ ਬੈਠੇ ਸੀ, ਪਹਿਲਾਂ ਉਹਨਾਂ ਨੂੰ ਕਿਹਾ ਕਿ ਜੇ ਉਹ ਹਾਂ ਕਰਨਗੇ ਤਾਂ ਮੈਂ ਉਹਨਾਂ ਦੇ ਮਗਰ ਹਾਂ। ਸੋ ਬਹੁਤ ਹੀ ਸਤਿਕਾਰ ਦੇ ਪਾਤਰ ਹੈ ਜਿਨ੍ਹਾਂ ਨੇ ਸਾਡੇ 121 ਯੋਧਿਆਂ ਦਾ ਇੰਨਾ ਮਾਣ ਕੀਤਾ ਤੇ ਆਪ ਅਜੇ ਸੰਘਰਸ਼ ਕਰ ਰਹੇ ਹੈ। ਮੈਂ ਇੱਕ ਬੇਨਤੀ ਕਰਦਾ ਕਿ ਜਿੰਨੇ ਵੀ ਆਏ ਜਿਹੜੇ ਅਸੀਂ ਘਰਾਂ 'ਚ ਬੈਠੇ ਹਾਂ, ਅਜੇ ਜੱਕੋ ਤੱਕੀ ਜਾਣ ਦੀ ਕੋਈ ਨਹੀਂ, ਕੱਲ੍ਹ ਨੂੰ ਜਾ ਵੜਾਂਗੇ, ਕੱਲ੍ਹ ਤੱਕ ਨਹੀਂ ਆਈ।
ਇੱਥੇ ਪਾਰਕ ਸੀ।
ਤੁਸੀਂ 2-2, 4-4 ਦਿਨ, 5-5 ਦਿਨ, ਹਫ਼ਤਾ ਹਫ਼ਤਾ ਦਾ ਉੱਥੇ ਲਾਓ। ਕਿਉਂ ਜਿੰਨਾ ਚਿਰ 26 ਫਰਵਰੀ ਤੱਕ ਸਰਕਾਰ ਨਾਲ ਗੱਲਬਾਤ ਨਹੀਂ ਹੁੰਦੀ, ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਢਿੱਲ ਦੇਣ ਦਾ ਆਪਾਂ ਨੂੰ ਨੁਕਸਾਨ ਹੀ ਨੁਕਸਾਨ ਹੈ। ਜਿਵੇਂ ਪਿਛਲੀ ਵਾਰੀ ਸਾਡੇ ਯੋਧੇ ਕਿਸੇ ਨੂੰ ਮੁੱਖ ਮੰਤਰੀ ਦੀ ਕੁਰਸੀ ਦਿਖਣ ਲੱਗੀ, ਕਿਸੇ ਨੂੰ ਕੁਰਸੀ ਮੁੱਖ ਮੰਤਰੀ ਦੀ, ਚਲੋ ਵੀ ਚਲੋ, ਬਹੁਤ ਵੱਡਾ ਹੀ ਨੁਕਸਾਨ ਕਰਵਾ ਲਿਆ। 13 ਮਹੀਨੇ ਜਿਹੇ ਜਿਹੇ ਬਾਰਡਰਾਂ ਤੇ ਬੈਠੇ ਰਹੇ, ਜਿਹੇ ਜਿਹੇ ਨਾ ਬੈਠੇ ਰਹੇ। ਸੋ ਪੁਰਾਣੀਆਂ ਗਲਤੀਆਂ ਤੋਂ ਸਿੱਖਦੇ ਹੋਏ ਹੁਣ ਇਹੀ ਫੈਸਲਾ ਹੈ ਕਿ ਜਿੰਨਾ ਚਿਰ ਸਰਕਾਰ ਲਿਖਤੀ ਰੂਪ ਦੇ ਵਿੱਚ ਨਹੀਂ ਦਿੰਦੀ, ਓਨਾ ਚਿਰ ਉਹ ਧਰਨੇ ਦੇ ਵਿੱਚ ਮਿਹਰਬਾਨੀ ਕਰਕੇ ਮੇਰੀ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਵੱਲੋਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਦੋਨੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਹਰੇਕ ਪਿੰਡ ਸ਼ਹਿਰ ਦੇ ਵਿੱਚੋਂ ਬੇਸ਼ੱਕ ਆਪਾਂ ਕਿਸਾਨੀ ਨਾਲ ਸੰਬੰਧਿਤ ਹਾਂ ਜਾਂ ਨਹੀਂ, ਕੋਈ ਦੁਕਾਨਦਾਰ ਹੈ, ਕੋਈ ਮਜ਼ਦੂਰ ਮੁਲਾਜ਼ਮ ਹੈ, ਉਹ ਜਿੰਨਾ ਵੀ ਸਮਾਂ ਕੱਢ ਸਕਦਾ ਤੇ ਉੱਥੇ ਦੀ ਇਕੱਠ ਦੀ ਝਾਨ ਹੈ, ਉਹਨੂੰ ਘਟਣ ਨਾ ਦਿਓ, ਉਹਨੂੰ ਵੱਧ ਤੋਂ ਵੱਧ ਬਣਾਈ ਰੱਖੋ ਤਾਂ ਜੋ ਸਰਕਾਰ ਤੇ ਦਬਾਅ ਬਣਿਆ ਰਹੇ।
ਉਹ ਸ਼ਾਟ ਮੈਂ ਕੀਤਾ ਸੀ ਐਂਡ ਵਾਲਾ। ਵੀਡੀਓ ਸੇਵ ਕਰਕੇ ਰੱਖ।
ਇਸੇ ਵਿੱਚ ਹੀ ਸਾਡਾ ਸਾਰਿਆਂ ਦਾ ਭਲਾ ਹੈ। ਤੇ ਨਹੀਂ ਤਾਂ ਤੁਸੀਂ ਵੇਖੀ ਜਾਂਦੇ ਆ, ਕੈਨੇਡਾ ਵਾਲਿਆਂ ਨੇ ਟਰੂਡੋ ਨੂੰ ਪਾਸੇ ਕਰਤਾ, ਕਿਉਂ ਆਦਾ ਉਹਨੇ ਇੰਡੀਆ ਨੂੰ ਸਭ ਤੋਂ ਵੱਧ ਵੀਜ਼ੇ ਦਿੱਤੇ, ਤੇ ਉਧਰੋਂ ਵੀ ਜਿਹੜਾ ਬਰੀਕ ਛਾਣਨਾ ਉਹ ਲਾਈ ਬੈਠੇ ਆ। 5 ਲੱਖ ਬੰਦਾ ਅਮਰੀਕਾ ਦੇ ਵਿੱਚੋਂ ਟਰੰਪ, ਜਿਹਨੇ ਅੱਜ ਰਾਤ ਨੂੰ 10:30 ਵਜੇ ਸਹੁੰ ਚੁੱਕਣੀ ਹੈ, ਉਹ ਕੱਢਣ ਨੂੰ ਤਿਆਰ ਬੈਠਾ ਹੈ। ਕਹਿਣ ਦਾ ਮਤਲਬ ਕਿ ਕੈਨੇਡਾ ਤੇ ਅਮਰੀਕਾ ਦੇ ਵਿੱਚੋਂ 5-7 ਦਿਨਾਂ ਤੱਕ ਜਹਾਜ਼ ਆਪਣੇ ਮੁੰਡਿਆਂ ਕੁੜੀਆਂ ਦੇ ਭਰ ਕੇ ਇੱਧਰ ਆਉਣੇ ਸ਼ੁਰੂ ਹੋ ਜਾਣੇ ਆ। ਪਹਿਲੀ ਮੋਦੀ ਸਰਕਾਰ ਦੀ ਛੱਡਣੀ ਨਹੀਂ, ਤੇ ਨਾ ਉਹ ਇਹ ਵੀ ਕਹਿੰਦੇ ਵੀ ਭਾਅ ਤੁਹਾਨੂੰ ਕੋਈ ਦੇਣਾ ਨਹੀਂ। ਤੇ ਬਾਹਰ ਜਿਹੜੇ 30-30, 35-35 ਲੱਖ ਲਾ ਕੇ ਅਸੀਂ ਮੁੰਡੇ ਕੁੜੀਆਂ ਭੇਜੇ ਆ, ਉਹਨੂੰ ਸਰਕਾਰ ਕਹਿੰਦੀ ਅਸੀਂ ਰੱਖਣਾ ਨਹੀਂ। ਦੋ ਤਰ੍ਹਾਂ ਦੇ ਬੰਦੇ ਰਹਿ ਜਾਣੇ ਆ ਉੱਥੇ, ਇੱਕ ਤਾਂ ਜਿਹਨਾਂ ਦੀ PhD ਕੀਤੀ ਵੀ ਹੈ, PhD ਵਾਲਾ ਕਦੇ ਵੀ ਲੇਬਰ ਦਾ ਕੰਮ ਨਹੀਂ ਕਰੂ, ਤੇ ਇੱਕ ਜਿਹਦੀ ਘੱਟੋ ਘੱਟ MA ਕੀਤੀ ਵੀ ਹੈ। ਆ ਜਿਹੜੇ ਪਲੱਸ 2 ਵਾਲੇ ਆ ਜਾਂ ਹੋਰ BA, BSc, ਇਹਨਾਂ ਦੀ ਤਾਂ ਤਿਆਰੀ ਹੈ। 35-35, 40-40 ਲੱਖ ਲਾ ਕੇ ਉੱਧਰ ਭੇਜਿਆ ਵੀ ਸੌਖੇ ਹੋ ਜਾਣਗੇ, ਉੱਧਰੋਂ ਵੀ ਸੰਘੀ ਕੁੱਟੀ ਜਾ ਰਹੀ ਹੈ, ਤੇ ਇੱਧਰੋਂ ਜਿਹੜੀ ਸਾਡੀ ਸਰਕਾਰ ਹੈ ਉਹ ਵੀ ਧੌਣ ਤੇ ਗੋਡਾ ਧਰੀ ਬੈਠੀ ਹੈ ਵੀ ਇਹਨਾਂ ਨੂੰ ਜਿਉਂਦੇ ਰਹਿਣ ਨਹੀਂ ਦੇਣਾ। ਸੋ ਇਹਨਾਂ ਆਉਣ ਵਾਲੇ ਹਾਲਾਤਾਂ ਨੂੰ ਵੇਖਦੇ ਹੋਏ 26 ਫਰਵਰੀ ਤੱਕ, ਹੁਣ ਤਾਂ ਗਿਣਵੇਂ ਦਿਨ ਹੀ ਰਹਿ ਗਏ ਹੈ, ਕੋਈ ਬੜਾ ਲੰਮਾ ਚੌੜਾ ਕੰਮ ਨਹੀਂ, ਐ ਨਹੀਂ ਵੀ ਹੁਣ 2 ਸਾਲ ਚੱਲੂ ਜਾਂ 4 ਸਾਲ ਚੱਲੂ। ਜੇ ਆਪਣਾ ਇਕੱਠ ਵੱਧ ਤੋਂ ਵੱਧ ਹੁੰਦਾ ਰਿਹਾ ਤੇ ਸਰਕਾਰ ਦਾ ਜਿਹੜਾ CID ਮਹਿਕਮਾ ਹੈ, ਸਰਕਾਰ ਨੂੰ ਰਿਪੋਰਟ ਭੇਜਦਾ ਰਿਹਾ ਕਿ ਉੱਥੇ ਮੋਰਚੇ ਦੇ ਵਿੱਚ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ, ਤਾਂ ਸਰਕਾਰ ਕਿਸੇ ਪਾਸੇ ਭੱਜ ਨਹੀਂ ਸਕਦੀ, ਉਹਨੂੰ ਮੰਗਾਂ ਮੰਨਣੀਆਂ ਹੀ ਮੰਨਣੀਆਂ ਪੈਣਗੀਆਂ। ਸੋ ਮੈਂ ਪਹਿਲਾਂ ਵੀ ਕਿਹਾ ਸੀ, ਜੇ ਤੁਸੀਂ ਜ਼ਮੀਨਾਂ ਬਚਾਉਣੀਆਂ, ਆਪਣੀਆਂ ਨਸਲਾਂ ਬਚਾਉਣੀਆਂ ਤੇ ਆਪਣੀਆਂ ਫਸਲਾਂ ਬਚਾਉਣੀਆਂ, ਤਾਂ ਭਾਵੇਂ ਤੁਸੀਂ ਕਿਸੇ ਵੀ ਯੂਨੀਅਨ ਦੇ ਨਾਲ ਸੰਬੰਧ ਰੱਖਦੇ ਆ ਉਹ ਰੱਖੋ, ਪਰ ਉੱਥੇ ਬਾਰਡਰਾਂ ਤੇ ਪਹੁੰਚਣਾ ਆਪਣਾ ਹੱਕ ਬਣਦਾ ਹੈ, ਕਿਉਂਕਿ ਅਸੀਂ ਹਲ ਵਾਹੀ ਕਰਨ ਵਾਲੇ ਲੋਕ ਹੈ, ਕਿੱਤਾ ਕਰਕੇ ਰੋਟੀ ਖਾਣ ਵਾਲੇ ਲੋਕ ਹੈ। ਸਾਨੂੰ ਕਿਸੇ ਨੇ ਬੈਠਾ ਬਿਠਾਏ ਨੇ ਰੋਟੀ ਨਹੀਂ ਦੇਣੀ। ਆਹ ਜ਼ਮੀਨਾਂ ਦੇ ਮਾਲਕ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਣਾਇਆ। ਪਹਿਲਾਂ ਕੋਈ ਮਾਲਕੀ ਨਹੀਂ ਸੀ, ਮੁਗਲ ਆਉਂਦੇ ਸੀ, ਲੁੱਟ ਕੇ ਲੈ ਜਾਂਦੇ ਸੀ ਤੇ ਜਿੰਨਾ ਮਰਜ਼ੀ ਟੈਕਸ ਲੈਂਦੇ ਸੀ। ਸੋ ਜੇ ਤੁਸੀਂ ਮਾਲਕੀ ਬਚਾਈ ਰੱਖਣੀ ਹੈ ਤਾਂ ਵੱਧ ਤੋਂ ਵੱਧ ਹਰੇਕ ਪਿੰਡ ਸ਼ਹਿਰ ਦੇ ਵਿੱਚੋਂ ਖਨੌਰੀ ਬਾਰਡਰ ਤੇ ਪਹੁੰਚੋ।
ਮੈਂ ਇੱਕ ਵਾਰ ਫੇਰ ਆਤਮਾ ਸਿੰਘ ਧਾਲੀਵਾਲ ਜੀ ਦਾ, ਜਿਹੜੇ ਸਾਡੇ ਜ਼ਿਲ੍ਹਾ ਮੋਗੇ ਦੇ ਪ੍ਰਧਾਨ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਹੀ ਮਜਬੂਰ ਹਾਲਤਾਂ ਦੇ ਵਿੱਚ ਵੀ ਮਰਨ ਵਰਤ ਤੇ ਬੈਠਣਾ ਪ੍ਰਵਾਨ ਕੀਤਾ। ਕਿਉਂ ਘਰੇ ਉਹਨਾਂ ਦੇ ਇਕੱਲੇ ਮਾਤਾ ਜੀ ਹੈ, ਬੱਚੇ ਬਾਹਰ ਹੈ, ਘਰ ਵਾਲੀ ਵੀ ਬਾਹਰ ਹੈ, ਨਾ ਤਾਂ ਕੋਈ ਪਸ਼ੂ ਸਾਂਭਣ ਵਾਲਾ ਹੈ ਤੇ ਨਾ ਕੋਈ ਘਰ ਦੀ ਰਖਵਾਲੀ ਕਰਨ ਵਾਲਾ ਹੈ। ਉਹ ਬੰਦੇ ਦਾ ਯਾਰ ਕਿੱਡਾ ਵੱਡਾ ਦਿਲ ਹੋਊਗਾ ਜਿਹਨੇ ਘਰ ਦੇ ਹਾਲਾਤ ਦੇਖਣ ਦੇ ਬਾਵਜੂਦ ਵੀ ਕਿਸਾਨੀ ਮੋਰਚੇ ਨੂੰ ਪਹਿਲ ਦਿੱਤੀ। ਉਸ ਤੋਂ ਬਾਅਦ ਰੇਸ਼ਮ ਸਿੰਘ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਉਹਨਾਂ ਦੇ ਘਰ ਦੀ ਜ਼ਿੰਮੇਵਾਰੀ ਚੱਕੀ, ਉਹਨਾਂ ਦੇ ਘਰ ਦਾ ਖਿਆਲ ਰੱਖਿਆ, ਪਸ਼ੂਆਂ ਨੂੰ ਪੱਠੇ ਪਾਏ ਲਿਆਂਦੇ। ਉਹ ਵੀ ਮੋਰਚੇ ਦੇ ਵਿੱਚ ਜੇ ਵੇਖਿਆ ਜਾਵੇ ਤਾਂ ਬਰਾਬਰ ਦੇ ਸ਼ਰੀਕ ਹੈ, ਉਹਨਾਂ ਦਾ ਯੋਗਦਾਨ ਵੀ ਕਿਸੇ ਗੱਲੋਂ ਘੱਟ ਨਹੀਂ। ਸੋ ਇਸੇ ਆਸ ਦੇ ਨਾਲ ਕਿ ਹੁਣ ਸਰਕਾਰ ਤੇ ਦਬਾਅ ਬਣਿਆ, ਉਹ ਦਬਾਅ ਨੂੰ ਬਣਾਈ ਰੱਖਣ ਲਈ ਆਓ ਸਾਰੇ ਰਲ ਮਿਲ ਕੇ ਬਾਰਡਰਾਂ ਵੱਲ ਨੂੰ ਮੂੰਹ ਕਰਕੇ 2 ਦਿਨ, 4 ਦਿਨ, 5 ਦਿਨ ਜਿੰਨੇ ਵੀ ਕੋਈ ਲਾ ਸਕਦਾ, ਰਹਿਣ ਖਾਣ ਦਾ ਪ੍ਰਬੰਧ ਉੱਥੇ ਪੂਰਾ ਹੈ ਤੇ ਸਾਰਿਆਂ ਦੀ ਸੇਵਾ ਸੰਭਾਲ ਹੋਊਗੀ। ਹੁਣ ਤਾਂ ਲੈਟਰੀਨਾਂ ਵੀ ਤੁਹਾਡੀਆਂ ਆਪਣੀਆਂ ਇੰਗਲਿਸ਼ ਟਾਈਪ ਬਣਾ ਗਈਆਂ, ਜੇ ਕਿਸੇ ਨੂੰ ਗੋਡਿਆਂ ਗਾਡਿਆਂ ਦੀ ਪ੍ਰੋਬਲਮ ਆ ਉਹ ਵੀ ਮਸਲਾ ਹੱਲ ਹੋ ਜੂ। ਸੋ ਇੰਨਾ ਕੁਝ ਕਹਿੰਦਾ ਹੋਇਆ ਇੱਕ ਵਾਰ ਫੇਰ ਆਤਮਾ ਸਿੰਘ ਦਾ, ਨਗਰ ਪੰਚਾਇਤ ਦਾ ਤੇ ਪਤਵੰਤੇ ਸੱਜਣਾ ਦਾ ਤੇ ਰੇਸ਼ਮ ਸਿੰਘ ਜੀ ਦਾ ਤੇ ਜਿੰਨੇ ਵੀ ਤੁਸੀਂ ਵੀਰ, ਭਰਾ, ਬਜ਼ੁਰਗ, ਮਾਤਾਵਾਂ, ਨੌਜਵਾਨ ਵੀਰ ਅੱਜ ਦੇ ਸਾਡੇ ਇਸ ਪ੍ਰੋਗਰਾਮ 'ਚ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਲਾਈਵ ਹੈ ਤਾਂ ਚਾਹੀਦਾ ਮੈਨੂੰ
ਤੇ ਇੱਕ ਵਾਰੀ ਫੇਰ ਖਨੌਰੀ ਬਾਰਡਰ ਵਾਲਾ ਗੱਲ ਜ਼ਰੂਰ ਯਾਦ ਰੱਖਿਓ, 2-2 ਦਿਨ, 4-4 ਦਿਨ, ਜਿੰਨਾ ਵੀ ਸਮਾਂ ਤੁਸੀਂ ਕੱਢ ਸਕਦੇ ਆ, ਗਿਣਤੀ ਵੱਧ ਤੋਂ ਵੱਧ ਹੋਵੇ। ਇਸੇ ਆਸ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ,
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਆਪ ਸਭ ਨੂੰ ਪਤਾ ਹੀ ਆ
ਅਰਦਾਸ ਕਰ
ਕਿ ਆਪਣੇ ਹੱਕਾਂ ਦੀ ਖਾਤਰ, ਆਪਣੀਆਂ ਆਉਣ ਵਾਲੀਆਂ ਨਸਲਾਂ ਬਚਾਉਣ ਦੀ ਖਾਤਰ, ਜਵਾਨੀਆਂ ਕਿਸਾਨੀਆਂ ਬਚਾਉਣ ਦੀ ਖਾਤਰ ਲੰਮੇ ਸਮੇਂ ਤੋਂ ਸੰਘਰਸ਼ ਲੜੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਭਾਈ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਬੈਠੇ ਨੇ। ਪਿਛਲੇ 13 ਤਰੀਕ ਤੋਂ 121 ਹੋਰ ਕਿਸਾਨ ਵੀਰ ਮਰਨ ਵਰਤ ਬੈਠੇ ਸਨ, ਜਿਨ੍ਹਾਂ ਦੇ ਵਿੱਚ ਆਪਣੇ ਮੋਗੇ ਜ਼ਿਲ੍ਹੇ ਦੇ ਇਸ ਨਗਰ ਦੇ ਭਾਈ ਆਤਮਾ ਸਿੰਘ ਜ਼ਿਲ੍ਹਾ ਪ੍ਰਧਾਨ, ਉਹ ਵੀ ਸ਼ਾਮਲ ਹੋਏ ਸਨ। ਸੋ ਅੱਜ ਆਪਾਂ ਸਾਰੇ ਉਹਨਾਂ ਨੂੰ ਪਿੰਡ ਦੇ ਵਿੱਚ ਆਉਣ ਤੇ, ਨਗਰ ਦੇ ਵਿੱਚ ਆਉਣ ਤੇ ਮਾਣ ਸਨਮਾਨ ਦੇ ਲਈ ਪਹੁੰਚੇ ਆ। ਸੋ ਆਓ ਆਪਾਂ ਉਹਨਾਂ ਉਸ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਾਡੇ ਉਸ ਕਿਸਾਨ ਵੀਰਾਂ ਨੂੰ ਚੜ੍ਹਦੀ ਕਲਾ ਰੱਖੇ ਅਤੇ ਇਹਨਾਂ ਮੋਰਚਿਆਂ ਨੂੰ ਫਤਿਹ ਹੋਵੇ ਅਤੇ ਕਿਸਾਨਾਂ ਤੋਂ ਜੋ ਕਿਸਾਨ ਦੇ ਆਪਣੇ ਹੱਕ ਨੇ ਉਹ ਸਰਕਾਰਾਂ ਤੋਂ ਆਪਾਂ ਲਏ ਜਾਣ। ਪ੍ਰਮਾਤਮਾ ਮਿਹਰ ਕਰੇ, ਵਾਹਿਗੁਰੂ ਕਿਰਪਾ ਕਰਨ। ਆਓ ਆਪਾਂ ਰਲ ਮਿਲ ਕੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਾਡੇ ਜੋ ਮੋਰਚੇ ਚੱਲ ਰਹੇ ਨੇ ਇਹਨਾਂ ਨੂੰ ਸਫਲਤਾ ਮਿਲੇ, ਚੜ੍ਹਦੀ ਕਲਾ ਦੇ ਨਾਲ ਇਹ ਸੰਪੂਰਨ ਹੋਣ। ਵਾਹਿਗੁਰੂ ਜੀ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਏ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਘਰ ਨੌ ਆਵੈ ਧਾਏ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਜੀ ਕਾ ਧਿਆਨ ਧਰ। ਬੋਲੋ ਜੀ।
ਵਾਹਿਗੁਰੂ ਜੀ।
ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦੇ, 40 ਮੁਕਤਿਆਂ ਹਠੀਆਂ, ਜਪੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ। ਦੇਗ ਸੁਣ ਅਣਡਿਠ ਕੀਤਾ ਤਿਨਾਂ ਪਿਆਰਿਆਂ ਸਚਿਆਰਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ। ਬੋਲੋ ਜੀ।
ਸ੍ਰੀ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤੇਰੇ ਭਾਣੇ ਨੂੰ ਮਿੱਠਾ ਕਰ ਮੰਨਿਆ। ਸਿੰਘਾਂ ਸਿੰਘਣੀਆਂ ਭੁਜੰਗੀਆਂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ। ਬੋਲੋ ਜੀ।
ਵਾਹਿਗੁਰੂ ਜੀ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ। ਚਿਤ ਆਵਣ ਸਦਕਾ ਸਭ ਸੁਖ ਹੋਵੈ। ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ।
ਸ੍ਰੀ ਵਾਹਿਗੁਰੂ।
ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਰਸ਼ਨ ਚੌਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ।
ਸ੍ਰੀ ਵਾਹਿਗੁਰੂ ਜੀ।
ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ, ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਤਿਨਾਂ ਦੇ ਖੁੱਲ੍ਹੇ ਦਰਸ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਸਤਿਗੁਰੂ, ਪਾਵਨ ਚਰਨਾਂ ਪਾਸ ਇਸ ਵੇਲੇ ਦੀ ਅਰਦਾਸ ਬੇਨਤੀ।
ਆਪ ਦੀ ਕਿਰਪਾ ਰਹਿਮਤ ਸਦਕਾ ਸਤਿਗੁਰੂ ਜੀ ਆਪ ਓਟ ਆਸਰਾ ਲੈਂਦੇ ਹੋਏ ਆਪਣੇ ਕਿਸਾਨੀ ਹੱਕਾਂ ਦੀ ਖਾਤਰ, ਮੰਗਾਂ ਦੀ ਖਾਤਰ, ਜਵਾਨੀਆਂ ਆਉਣ ਵਾਲੀ ਨਸਲਾਂ ਬਚਾਉਣ ਦੀ ਖਾਤਰ ਲੰਮੇ ਸਮੇਂ ਤੋਂ ਸਤਿਗੁਰੂ ਜੀ ਕਿਸਾਨ ਵੀਰਾਂ ਵੱਲੋਂ, ਸਮੁੱਚੀ ਦੁਨੀਆਦਾਰੀ ਵੱਲੋਂ ਸਤਿਗੁਰੂ ਜੀ ਸੰਘਰਸ਼ ਲੜੇ ਜਾ ਰਹੇ ਨੇ। ਭਾਈ ਜਗਜੀਤ ਸਿੰਘ ਜੀ ਡੱਲੇਵਾਲ ਜੋ ਲੰਮੇ ਸਮੇਂ ਤੋਂ ਮਰਨ ਵਰਤ ਤੇ ਬੈਠੇ ਹਨ। ਪਿਛਲੇ 13 ਤਰੀਕ ਤੋਂ 21 ਕਿਸਾਨ ਵੀਰ ਹੋਰ ਕਿਸਾਨ ਮਰਨ ਵਰਤ ਤੇ ਬੈਠੇ ਸਨ, ਜਿਨ੍ਹਾਂ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰਨੀ, ਸਾਰੇ ਹੀ ਕਿਸਾਨ ਵੀਰਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਇਹਨਾਂ ਸੰਘਰਸ਼ਾਂ ਨੂੰ ਸਫਲਤਾ ਬਖਸ਼ਣੀ, ਜੋ ਵੀ ਹੱਕ ਬਣਦੇ ਨੇ ਕਿਰਪਾ ਕਰਨੀ। ਸਤਿਗੁਰੂ ਜੀ ਆਪ ਨੇ ਅੰਗ ਸੰਗ ਸਹਾਈ ਹੋ ਕੇ ਆਪਣੇ ਹੱਕ ਦਿਵਾਉਣੇ ਕਿਰਪਾ ਕਰਨੀ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ, ਪਰਿਵਾਰਾਂ ਵਿੱਚ ਚੜ੍ਹਦੀ ਕਲਾ ਬਖਸ਼ਣੀ, ਸਾਰੇ ਕਿਸਾਨ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ਣੀ, ਫਤਿਹ ਬਖਸ਼ਿਸ਼ ਕਰਨੀ। ਭਾਈ ਆਤਮਾ ਸਿੰਘ ਸਤਿਗੁਰੂ ਜੀ ਜ਼ਿਲ੍ਹਾ ਪ੍ਰਧਾਨ ਮੋਗਾ ਜੋ ਮਰਨ ਵਰਤ ਤੇ ਬੈਠੇ ਸਨ, ਨਗਰ ਦੇ ਵਿੱਚ ਪਹੁੰਚੇ ਨੇ, ਕਿਰਪਾ ਕਰਨੀ, ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਸੇਵਾ ਲੈਂਦੇ ਰਹਿਣਾ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨੇ, ਅੰਗ ਸੰਗ ਸਹਾਈ ਹੋਣਾ, ਇਸੇ ਤਰ੍ਹਾਂ ਸੰਘਰਸ਼ਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਦੇ ਬਲ ਹੁਕਮ ਬਖਸ਼ਿਸ਼ ਕਰਨੇ। ਸਮੁੱਚੀ ਸੰਗਤ ਦੀ ਇਸ ਵੇਲੇ ਦੀ ਹਾਜ਼ਰੀ ਤਲਫਲ ਭੇਟਾ ਅਰਪਣ ਕਰਨੀ। ਸੁਖ ਹੋਵੈ ਨਾਮ ਚਿਤਾਵੈ, ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਵੇਲੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ। ਜਿਹੜਾ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨ ਆਗੂ ਬੈਠੇ ਨੇ ਮਰਨ ਵਰਤ ਤੇ, ਉਹਨਾਂ ਦੀ ਸਿਹਤਯਾਬੀ, ਉਹਨਾਂ ਦੀ ਕਾਮਯਾਬੀ ਲਈ ਅਰਦਾਸ ਕੀਤੀ ਗਈ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਸਾਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈ ਔਰ ਤਾਂ ਕਿ ਜਿਹੜੇ ਲੋਕ ਉੱਥੋਂ ਤੱਕ ਨਹੀਂ ਪਹੁੰਚ ਸਕੇ, ਉਹਨਾਂ ਦੀ ਹਾਜ਼ਰੀ।